ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂਏ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਵੱਡੇ ਸੰਧੂਏ ਵੱਜਦੇ ਆ ਤੇ ਬਾਈ ਕੋਲ ਤਿੰਨ ਬੈੜਾ ਪਕਾਊ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਠੀਕ ਹੈ ਜੀ।
ਤੇ ਜਦੋਂ ਆਪਾਂ ਮੰਨ ਲਾ ਵੀ ਤਪੇ ਤੋਂ ਆਉਂਦੇ ਆਂਗੇ ਭਦੌੜ ਵਾਲੀ ਸਾਈਡ ਨੂੰ, ਵੱਡੇ ਰੋਡ ਦੇ ਉੱਪਰ ਪਿੰਡ ਰਹਿ ਜਾਂਦਾ ਸੰਧੂ ਕਲਾਂ।
ਹਾਂਜੀ, ਠੀਕ ਹੈ ਜੀ।
ਭਦੌੜ ਦੇ ਨੇੜੇ, ਤਪੇ ਤੋਂ ਸੋਲਾਂ ਸਤਾਰਾਂ ਕਿਲੋਮੀਟਰ ਇੱਧਰ ਨੂੰ ਪੈ ਜਾਂਦਾ, ਭਦੌੜ ਤੋਂ ਛੇ ਕਿਲੋਮੀਟਰ ਤਪੇ ਵਾਲੀ ਸਾਈਡ।
ਨੰਬਰ ਦੱਸੋ ਜੀ ਆਪਣਾ।
ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ। ਬਾਈ ਅੱਜ ਕਿੰਨੀਆਂ ਗਾਈਆਂ ਆਪਣੇ ਕੋਲ ਪਕਾਊ?
ਆਪਣੇ ਕੋਲੇ ਅੱਜ ਹੈਗੀਆਂ ਨੇ ਤਿੰਨ ਵੈੜਾਂ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਵੈੜ ਦਾ ਦੱਸੋ ਜਿਹੜੀ ਸਾਹਮਣੇ ਕੈਮਰੇ ਦੇ ਖੜੀ।
ਵੈੜੇ ਦੂਜਾ ਸੂਆ ਸੂੰਦੀ ਹੈ, ਜਰਸੀ ਵੈੜ ਹੈਗੀ, ਬਹੁਤ ਚੰਗਾ ਰਿਕਾਰਡ ਹੈ।
ਹਾਂਜੀ,
ਤੀਹ ਬੱਤੀ ਕਿਲੋ ਤਾਂ ਮੰਨ ਲਾ ਵੀ ਖੁੱਲਾ ਡੁੱਲਾ ਪਾ ਦੂ।
ਠੀਕ ਹੈ ਜੀ।
ਹਲੇ ਅੱਠ ਨੌ ਦਿਨ ਦੀ ਕੱਚੀ ਹੈ,
ਠੀਕ ਹੈ, ਦੇਖ ਸਕਦੇ ਭਰਾ, ਲੇਵਾ ਲੂਵਾ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਖੋਲ ਕੇ ਖਾ ਆਇਆ ਬਤੋਈ
ਲਓ ਜੀ ਜੀ, ਫੇਸ ਕੁਆਲਿਟੀ, ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਲਓ ਜੀ, ਲੇਵਾ ਲੂਵਾ ਸੁੱਖ ਨਾਲ ਕਰਮ ਵਾਲੀ ਲਾਹੀ ਜਾਂਦੀ ਆ। ਬਾਈ ਦੇ ਕਹਿਣ ਮੁਤਾਬਕ ਥੋੜੇ ਜਿਹੇ ਦਿਨ ਲਊ। ਮੋੜ ਲਓ ਜੀ, ਮੋੜ ਲਓ ਬਈ। ਇੱਕ ਸਾਈਡ ਆ ਸੋਚ ਜਗਾ ਤੋਂ ਇੱਧਰਲੀ ਸਾਈਡ।
ਉਹ ਤਾਂ ਆਪਣਾ ਬੈਠਣ ਦੇ ਨਾਲ ਭਲ ਪਾਈ ਵੀ ਹੈਗੀ।
ਅੱਛਾ, ਭਾਲ ਪੈਗੀ। ਠੀਕ ਹੈ,
ਹਾਂ, ਹੋਰ ਸਾਰੇ ਪਾਸੋਂ ਓਕੇ ਦੀ ਰਿਪੋਰਟ ਹੈ, ਇੱਕੋ ਹੀ ਹੈ।
ਠੀਕ ਠੀਕ ਹੈ ਜੀ,
ਇਹਦਾ ਹੁਣ ਤੂੰ ਹੁਣ ਨੇੜੇ ਆਉਂਦੀ ਆ ਬੈਠ, ਹੁਣ ਭਲ ਪਾਊਗੀ ਮਾੜੀ ਮੋਟੀ ਨਾ।
ਠੀਕ ਹੈ, ਠੀਕ ਹੈ। ਦੇਖ ਸਕਦੇ ਭਰਾ।
ਹੀਰੇ ਵਰਗੀ ਬੱਚੀ ਆ, ਜਿਹਨੇ ਘਰੇ ਰੱਖਣੀ ਆ ਫਾਰਮ ਫੂਰਮ ਦੇ ਵਿੱਚ ਬੱਚੇ ਬੁੱਚੇ ਲੈਣ ਵਾਸਤੇ, ਤਿਆਰ ਕਰਨ ਵਾਸਤੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਪਲੀ ਪੁਲੀ ਸੁੱਖ ਨਾਲ ਕਰਮ ਵਾਲੀ ਵਧੀਆ ਜੀ।
ਹਾਂ, ਕਮਾਈ ਪਲਾਈ ਅੰਤ ਕੋਈ ਨਹੀਂ, ਇੱਕ ਨੰਬਰ ਵਨ ਚੀਜ਼ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਐ ਨਹੀਂ ਗੱਲ ਕੋਈ, ਜਿਹਨੇ ਦੋ ਰੱਖਣੀ ਇੱਕ ਰੱਖ ਲੇ।
ਸਹੀ ਗੱਲ ਹੈ, ਸਹੀ ਗੱਲ ਹੈ। ਦੁੱਧ ਕਰਮ ਵਾਲੀ ਵਧੀਆ ਦਊਗੀ। ਹਾਂਜੀ ਵੀ ਰੇਟ ਦੱਸ ਦਿਓ ਜੀ ਇਹਦਾ ਸਹੀ ਸਹੀ।
ਰੇਟ ਬਸ ਇਹਦਾ ਸਵਾ ਲੱਖ ਕਰ ਦਿਆਂਗੇ, ਉਹ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ ਬਾਈ, ਸਵਾ ਲੱਖ ਰੁਪਇਆ ਬਾਈ ਨੇ ਮੁੱਲ ਕੀਤਾ। ਬੈਠ ਸਕਣਾ ਕਰਮ ਵਾਲੀ ਵਧੀਆ। ਠੀਕ ਹੈ ਜੀ। ਹਾਂਜੀ, ਦੂਜੀ ਤੇ ਦੱਸੋ ਜੀ ਜਾਣਕਾਰੀ।
ਇਹ ਹਲੇ ਮੰਨ ਲਓ ਵੀ ਲੈ ਜੂ ਬਾਰਾਂ ਚੌਦਾਂ ਦਿਨ, ਕੱਦ ਕੁੱਦ ਦਾ ਵੀ ਪੂਰਾ ਡਬਲ ਹੈ ਬੈਠ ਦਾ, ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਤੈਨੂੰ ਦਿਖੀ ਜਾਂਦੀ ਆ ਭਾਗਾਂ ਵਾਲੀ।
ਠੀਕ ਹੈ ਜੀ, ਠੀਕ ਹੈ। ਕਰਮ ਵਾਲੇ ਤਾਂ ਠੀਕ ਹੈ ਜੀ।
ਦੁੱਧ ਇਹ ਵੈੜ ਪਾ ਦੂ ਵੀ ਪੈਂਤੀ ਕਿਲੋ।
ਤੋਰ ਕੇ ਦਿਖਾਓਗੇ?
ਐ ਖੁੱਲ ਕੇ ਬੈਠਨੇ ਇੰਨੇ ਬਣਨਾ, ਠੰਡੀ ਠੁੰਡੀ ਦਾ ਅੰਤ ਕੋਈ ਨਹੀਂ, ਢੱਲਾਂ ਢੁੱਲਾਂ ਲੈ।
ਹਾਂਜੀ, ਢਿੱਲਾ ਢੁੱਲਾ ਬਹੁਤ ਹੈ। ਠੀਕ ਹੈ,
ਹਲੇ ਤਾਂ ਬੈਠ ਤੂੰ ਐ ਮੰਨ ਲੈ ਵੀ ਦਿਖਾਉਂਦੀ ਕੁਛ ਨਹੀਂ, ਕੱਚੀ ਬਹੁਤ ਹੈਗੀ, ਪੰਦਰਾਂ ਦਿਨ ਖੁੱਲੇ ਕੱਢ ਜੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ।
ਜਿੱਦੇ ਤਿਆਰੀ ਹੋਣੀ ਆ ਲੈ, ਦੂਜੇ ਪਾਸੇ ਖੜਾ ਦੀਨਾ ਨਹੀਂ ਕੱਦ ਦੇਖ,
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਬਹੁਤ ਸੋਹਣੀ ਵੈੜ ਆ। ਹਾਂਜੀ, ਤੋਰ ਦਿਓ ਜੀ ਇਹਨੂੰ।
ਘੋੜੀ ਘੋੜੀ ਜਿੱਡੀ ਵੈੜ ਹੈ, ਕਹੀ ਦਿੰਦਾ ਅਗਲਾ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ। ਦੇਖਦੇ ਹੋ ਤੋਰਾ ਤਾਰਾ ਕੋਈ ਦਿਖਾਉਂਦਾ, ਫੇਸ ਕੁਆਲਿਟੀ ਵੀ ਦਿਖਾਉਣੀ ਤੁਹਾਨੂੰ।
ਆ ਜਾ ਪੁੱਤ
ਬਿਊਟੀ ਬਹੁਤ ਸੋਹਣੀ ਮੂੰਹ।
ਵਾ, ਕੱਚੀ ਹੈ, ਜੇ ਕੋਈ ਫਾਰਮਰ ਬੰਦਾ ਲੈ ਜਾਊਗਾ ਸਾਂਭ ਲੂ ਚਾਰ ਦਿਨ,
ਠੀਕ ਹੈ ਜੀ, ਕੱਚੀ ਹੈ। ਠੀਕ ਹੈ ਜੀ, ਠੀਕ ਹੈ। ਲਓ ਜੀ,
ਟ੍ਰਾਂਜੈਕਸ਼ਨ ਦਾ ਗੱਟਾ ਖਾਊਗੀ ਬੈੜ।
ਕੱਦ ਕੁੱਦ ਸੁੱਖ ਨਾਲ ਥੋੜਾ। ਠੀਕ ਹੈ ਜੀ, ਦੇਖ ਸਕਦੇ ਭਰਾ।
ਤੋਰੇ ਤਾਰੇ ਚ ਹੋਰ ਕਿਸੇ ਪਾਸਿਓਂ ਕੋਈ ਥਣ ਥੁਣ ਤੋਂ ਕਿਤੋਂ ਹੱਥ ਧਰਾਣੀ ਫੇਸ ਫੂਸ ਦੇਖ ਬੱਸੀ ਦਾ,
ਅੱਛਾ ਜੀ, ਠੀਕ ਹੈ ਜੀ। ਲੋ ਭਰਾ,
ਬਿਲਕੁਲ ਦੇਖ ਬੱਚੀ ਦਾ।
ਠੀਕ ਹੈ ਜੀ, ਬਹੁਤ ਸੋਹਣੀ ਆ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਹਾਂਜੀ ਬਾਈ, ਰੇਟ ਇਹਦਾ?
ਇਹਦਾ ਰੇਟ ਆਪਾਂ ਫੋਨ ਤੇ ਕਰ ਦਾਂਗੇ,
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਕਿਉਂ ਵੜ ਕੱਚੀ ਆ ਹਲੇ, ਕਈ ਵਾਰੀ ਵੇਚਣ ਵਾਲੇ ਬੰਦੇ ਲੈਣੀ ਹੁੰਦੀ ਆ ਸੌ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਆ ਤੀਜੀ ਵੈੜ ਦਾ ਦੱਸੋ ਜੀ ਜਾਣਕਾਰੀ।
ਇਹ ਦੂਜਾ ਸੂਆ ਸੂੰਦੀ ਆ, ਸੀਲ ਗਰੀਬ ਦਾ, ਠੰਡੀ ਠੁੰਡੀ ਦਾ, ਇਹਦਾ ਅੰਤ ਨਹੀਂ ਕੋਈ ਲੈ, ਜਿਵੇਂ ਮਰਜੀ।
ਹਾਂਜੀ, ਠੀਕ ਹੈ ਜੀ, ਹਾਂ
ਬਾਕੀ ਥਣ ਥੁਣ ਦੇਖ ਚੱਲ।
ਠੀਕ ਹੈ ਜੀ।
ਵੀਹ ਕਿਲੋ ਦੁੱਧ ਮੇਰਾ ਮਨ ਕਹਿੰਦਾ ਵੀ ਵੀਹ ਕਿਲੋ ਉੱਨੀ ਕਿਲੋ ਦੁੱਧ ਵਹਿਣ ਨੇ ਐ ਠੰਡਾ ਪਾ ਦੇਣਾ।
ਹਾਂਜੀ, ਠੀਕ ਹੈ ਜੀ,
ਦੂਜਾ ਸੂਆ ਸੂੰਦੀ ਆ, ਪਲੂਣ ਨੇ ਦਿੱਤਾ ਸਤਾਰਾਂ ਕਿਲੋ ਦੁੱਧ।
ਠੀਕ ਹੈ ਜੀ।
ਹਾਂ, ਲੇਵਾ ਸਾਰਾ ਚੌਰਸ ਪਈ ਆ ਇੱਕੋ ਜੀ।
ਬਾਕੀ ਲੇਵਾ ਲੂਵਾ ਸੁੱਖ ਨਾਲ ਕਰਮ ਵਾਲੇ ਦੱਸਦਾ ਜੀ। ਠੀਕ ਹੈ ਜੀ। ਕਿੰਨੇ ਕੁ ਦਿਨ ਲਊ ਵੀਰੇ ਹਲੇ ਇਹ?
ਇਹਦੇ ਮੰਨ ਲੈ ਵੀ ਸਵੇਰੇ ਤੀਹ ਤਰੀਕ ਆ, ਦਿਨ ਸਵੇਰੇ ਦੇ ਪੂਰੇ ਆ, ਪੰਜ ਚਾਰ ਦਿਨ ਉੱਤੇ ਲੈ ਜੂਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਚੱਲ ਤੋਰ ਕੇ ਦਿਖਾ ਦਾਂਗੇ।
ਦੇਖ ਸਕਦੇ ਭਰਾ, ਤੁਰ ਕੇ ਦਿਖਾਓ ਜੀ। ਲਓ ਜੀ, ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਦਈਏ। ਮੋੜ ਲਓ ਜੀ, ਮੋੜ ਲਓ।
ਸੰਧੂ ਕਲਾਂ, ਸੰਧੂਆਂ ਨਾ ਕਿਹਾ ਕਰ।
ਸੰਧੂ ਕਲਾ ਜੀ, ਚਲੋ ਕੋਈ ਗੱਲ ਨਹੀਂ, ਸੌਰੀ।
ਹਾਂ, ਸੰਧੂ ਕਲਾਂ ਕਿਹਾ ਕਰ, ਫਿਰ ਭੁਲੇਖਾ ਲੱਗ ਜਾਂਦਾ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੰਧੂ,
ਇੱਕ ਉਹ ਉੱਥੇ ਭਾਲਦੇ ਫਿਰਨ, ਕਹਿੰਦੇ ਸੰਧੂਆਂ। ਮੈਂ ਕਿਹਾ ਨਹੀਂ ਬਈ ਸੰਧੂਆਂ ਨਹੀਂ, ਸੰਧੂ ਕਲਾਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਤੋਰਾ ਤੋਰਾ। ਠੀਕ ਹੈ ਜੀ, ਬੰਨ ਦਿਓ, ਲਿਓ।
ਬੈਠ ਦੇਖ, ਸਮੀ ਪਲੀ ਦੇਖ ਬੈਠ, ਕੱਦ ਕੁੱਦ ਠੰਡੀ ਠੁੰਡੀ, ਮਤਾ ਮੁਤਾ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ,
ਜਰਸੀ ਕ੍ਰੋਸ ਚੋਂ ਆ ਗਈ ਬੈਠ, ਜਰਸੀ ਦੇ ਪੇਟੋਂ ਸਾਹੀਵਾਲ ਦਾ, ਬਾਕੀ ਦੁੱਧ ਮੰਗਾ ਵਰਗਾ ਆਊ ਛੇ ਪੈਂਹਠ ਦਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਫੈਟ ਵਧੀਆ ਹੁੰਦੀ ਹੈ ਜੀ ਇਹਨਾਂ ਦੀ।
ਹਾਂ, ਬਾਕੀ ਉਹਨਾਂ ਤੂੰ ਦੇਖੀ ਹੋਈ ਆ, ਧੁੱਪੀ ਖੜੀ ਆ, ਕੋਈ ਪਰਵਾਹ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ, ਗਰਮੀ ਗੁਰਮੀ ਵੀ ਘੱਟ ਮੰਨਦੀ ਹੈ ਜੀ।
ਹਾਂ, ਗਰਮੀ ਦਾ ਤਾਂ ਤੋਹਫਾ ਹੀ ਆ, ਤੂੰ ਐ ਮੰਨ ਲਾ।
ਲਓ ਜੀ, ਠੀਕ ਹੈ ਜੀ। ਬਾਈ ਜੀ, ਇਹਦਾ ਰੇਟ ਦੱਸ ਦਿਓ ਜੀ ਜਾਇਜ਼ ਜੀ।
ਇਹ ਆਪਾਂ ਪਚਵੰਜਾ ਹਜ਼ਾਰ ਚੋਂ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ ਬਾਈ, ਪਚਵੰਜਾ ਹਜ਼ਾਰ ਤੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਠੀਕ ਹੈ ਬਾਈ, ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਿੰਦੇ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.